ਉਹਨਾਂ ਦੇ ਕਹੇ ਅਨੁਸਾਰ ਅਸੀਂ ਬੁਲਾਈ ਹੈ। ਔਰ ਨਾਲ ਬੈਠੇ ਨੇ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ, ਆਪ ਜਿਹੜਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਜਿਹੜਾ ਹੈਗੇ ਹੈ ਸੂਬਾ ਜਨਰਲ ਸਕੱਤਰ ਨੇ। ਤੇ ਮੈਂ ਹੁਣ ਬਿਨਾਂ ਦੇਰੀ ਦੀ ਬੇਨਤੀ ਕਰੂੰਗਾ ਸਿਰਸਾ ਸਾਹਿਬ ਜੀ ਨੂੰ ਕਿ ਆਪ ਜੀ ਨਾਲ ਗੱਲ ਸ਼ੇਅਰ ਕਰਨ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਦਿੱਲੀ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਆ, ਨਿਰੰਤਰ ਸਾਡੀ ਮੁੱਖ ਮੰਤਰੀ ਲਗਾਤਾਰ ਦਿੱਲੀ 'ਚ ਐਸੇ ਕੰਮ ਕਰ ਰਹੇ ਨੇ ਜੋ ਦਸ ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜ ਕੱਲ੍ਹ ਤੁਹਾਡੇ ਇੱਥੇ ਪਹੁੰਚੀ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ, ਉਸ ਨੂੰ ਠੀਕ ਕਰਨ ਦਾ ਕੰਮ ਕਰ ਰਹੀ ਹੈ। ਕੱਲ੍ਹ ਇੱਕ ਕੈਬਨਿਟ ਬੈਠਕ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ, ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜੋ ਕਿ ਨਵੰਬਰ ਦੋ ਹਜ਼ਾਰ ਪੱਚੀ ਚ ਆ ਰਿਹਾ ਹੈ, ਦਿੱਲੀ ਦੀ ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਹੈ ਕੱਲ੍ਹ ਦੀ ਕੈਬਨਿਟ ਅੰਦਰ ਕਿ ਇਸ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ। ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੀ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ 'ਚ ਹੋਈ ਸੀ, ਉਹਨਾਂ ਦੇ ਦਿਨ ਨੂੰ ਹਮੇਸ਼ਾ ਅਣਗੌਲਿਆ। ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਆ, ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਦੋ ਦਿਨ ਦਾ ਸਮਾਗਮ ਕਰਕੇ ਮਨਾਉਣਾ ਕਰੋਗੇ, ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ, ਉਹਨਾਂ ਦੇ ਇਤਿਹਾਸ ਦੀ ਜਾਣਕਾਰੀ, ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ, ਉੱਥੇ ਹੀ ਸਾਲ ਭਰ ਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਟਿਊਸ਼ਨਸ ਅੰਦਰ, ਕਾਲਜਿਸ ਅੰਦਰ, ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉੱਤੇ, ਪਲੇਟਫਾਰਮਸ ਨੂੰ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜਾਊਗੀ। ਇਸ ਦੇ ਨਾਲ ਹੀ ਸਾਢੇ ਤਿੰਨ ਸੌ ਸਾਲਾ ਜਦੋਂ ਅਸੀਂ ਮਨਾ ਰਹੇ ਹਾਂ, ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ। ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦ ਸਿੱਖ ਸ਼ਹਾਦਤ ਉੱਤੇ, ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ ਪੰਦਰਾਂ ਸੌ ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਹਾਨ ਸ਼ਹਾਦਤਾਂ ਹੋਈਆਂ, ਕਿਸ ਤਰੀਕੇ ਸਿੱਖ ਧਰਮ ਨਿਕਲਿਆ ਔਰ ਉਹਨਾਂ ਵਿਪਰੀਤ ਸਥਿਤੀਆਂ ਦੇ ਬਾਵਜੂਦ ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਸ ਤਰ੍ਹਾਂ ਫੈਸਲੇ ਲਏ, ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਇਹ ਹੋਣਾ ਚਾਹੀਦਾ ਸੀ, ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੈ। ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਹੋਵੇ, ਸਾਹਿਬਜ਼ਾਦਿਆਂ ਦੇ ਇਤਿਹਾਸ ਦੀ ਜਾਣਕਾਰੀ ਹੋਵੇ, ਜਿਸ ਤਰ੍ਹਾਂ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮਨਾਇਆ ਹੈ ਸਾਹਿਬਜ਼ਾਦਿਆਂ ਦੇ ਇਸ ਲਾਸਾਨੀ ਸ਼ਹਾਦਤ ਨੂੰ ਸਮਰਪਿਤ, ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਹੀਂ ਬੱਚੇ ਇਹਦੇ ਤੇ ਕੋਰਸ ਕਰਨਗੇ। ਮੈਂ ਉਮੀਦ ਕਰਦਾ ਕਿ ਇਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀਆਂ ਐਸਾ ਕੰਮ ਕਰਨਗੀਆਂ, ਮੈਨੂੰ ਖਾਸ ਤੌਰ ਤੇ ਉਮੀਦ ਆ, ਯਕੀਨ ਆ ਕਿ ਪੰਜਾਬ ਦੀ ਸਰਕਾਰ, ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸ ਤੇ ਵੀ ਇੰਟਰੋਡਿਊਸ ਕਰਨਗੇ। ਜੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ, ਕੋਰਸ ਦੇ ਮਾਧਿਅਮ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ, ਉਹ ਖੁਦ ਉਹਦੇ ਤੇ ਹੀ ਜਦੋਂ ਆਪਣੀ ਐਜੂਕੇਸ਼ਨ ਲੈਣਗੇ, ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਜ਼ ਜਾਣਗੇ, ਤਾਂ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ। ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਸਟੈਬਲਿਸ਼ ਕੀਤਾ ਜਾਏਗਾ। ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੌਂਟੀ ਪਿੰਡ, ਜੈਨਪੁਰ ਪਿੰਡ 'ਚ, ਜੈਨਪੁਰ ਪਿੰਡ ਜੋ ਕਿ ਨਜ਼ਫਗੜ੍ਹ 'ਚ ਆ, ਉੱਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਤਿਆਰ ਕੀਤਾ ਜਾ ਰਿਹਾ ਹੈ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ। ਮੈਂ ਮੰਨਦਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਲਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ, ਇਹ ਪਿਛਲੇ ਬਾਰਾਂ ਗਿਆਰਾਂ ਬਾਰਾਂ ਸਾਲਾਂ 'ਚ ਹੀ ਹੋ ਰਿਹਾ ਹੈ। ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲਾਂ ਮਨਾਉਣਾ ਹੋਵੇ ਤਾਂ ਪੂਰੀ ਦੁਨੀਆ 'ਚ ਮਨਾਇਆ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ 'ਚ ਮਨਾਇਆ ਗਿਆ। ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ, ਇਹ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜ਼ਨ ਨਾਲ ਮਨਾਏ ਜਾ ਰਹੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਢੇ ਤਿੰਨ ਸੌ ਸਾਲ ਹੁਣ ਮਨਾਵਾਂਗੇ, ਲੇਕਿਨ ਇਸ ਤੋਂ ਦੋ ਹਜ਼ਾਰ ਬਾਈ ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ, ਉਹ ਵੀ ਮੋਦੀ ਜੀ ਨੇ ਮਨਾਇਆ ਸੀ। ਸੋ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ, ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ੍ਹ ਕੈਬਨਿਟ 'ਚ ਇਤਿਹਾਸਿਕ ਫੈਸਲਾ ਲਿਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਜੀ ਦੱਸੋ, ਤੁਹਾਡਾ ਕੋਈ ਇਸ਼ੂ ਹੈ ਤੇ ਸਾਡਾ ਸੀਗਾ।
ਅੱਛਾ ਜੀ, ਦਿੱਲੀ ਦੀ ਸਰਕਾਰ ਦਾ ਤਾਂ ਜ਼ਿਕਰ ਕਰਤਾ ਤੁਸੀਂ, ਪੰਜਾਬ ਦੀ ਸਰਕਾਰ ਬਾਰੇ ਕੀ ਕਹਿਣਾ ਹੈ? ਕਿਉਂਕਿ ਸੈਸ਼ਨ ਵੀ ਹੋਣ ਜਾ ਰਿਹਾ ਹੈ, ਵੱਡੇ ਮੁੱਦੇ ਸੈਸ਼ਨ ਵਿੱਚ ਵਿਚਾਰੇ ਜਾਣਗੇ, ਤੁਹਾਡਾ ਕੀ ਕਹਿਣਾ ਕਿ ਖਾਲਸਾ ਨੂੰ?
ਦਿੱਲੀ ਦੇ ਲਟੂਰੇ ਲੁਟੇਰੇ ਜਿਹੜੇ ਭਗੌੜੇ ਸੀਗੇ, ਉਹ ਪੰਜਾਬ 'ਚ ਆ ਗਏ ਨੇ। ਮੈਂ ਹੈਰਾਨ ਹੋਇਆ ਜਦੋਂ ਮੈਂ ਜਾਣ ਦੇਖ ਰਿਹਾ ਸੀਗਾ, ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ, ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ, ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ। ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦਿਆਂਗੇ, ਉਹਨਾਂ ਨੂੰ ਜੇਲ੍ਹਾਂ 'ਚ ਫੜ ਕੇ ਪਾਵਾਂਗੇ, ਨਸ਼ਾ ਤਸਕਰ ਜੇਲ੍ਹਾਂ 'ਚ ਹੋਣਗੇ, ਪੰਜਾਬ ਦਾ ਕਰਜ਼ਾ ਮਾਫ ਕਰ ਦਿਆਂਗੇ ਔਰ ਭੈਣਾਂ ਦੀਆਂ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ। ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ Guinness World Book of Record 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ, ਦੂਜੇ ਨੰਬਰ ਤੇ ਮਨੀਸ਼ ਸਿਸੋਦੀਆ ਜੀ ਲਿਖਿਆ ਜਾਊਗਾ। ਕਿਤਨਾ ਸੂਬੇ ਦਰ ਸੂਬੇ, ਜਿਸ ਤਰ੍ਹਾਂ ਉਹ ਬੰਟੀ ਬਬਲੀ ਲੁੱਟਣ ਨਿਕਲੇ ਸੀ, ਸੂਬੇ ਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ। ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ, ਉਹਨਾਂ ਦਾ ਜਿਹੜੇ ਪੋਸਟਰ ਬॉय ਸੀਗੇ, ਜਦੋਂ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਹੀ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਟਾਈਮ ਨਹੀਂ ਦਿੱਤਾ। ਟਾਈਮ ਤੇ ਦੇਣਾ ਛੱਡੋ, ਤੇ ਪਾਰਟੀ 'ਚੋਂ ਵੀ ਕੱਢ ਦਿੱਤਾ। ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ, ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵੱਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ। ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ। ਕੇਜਰੀਵਾਲ ਜੀ ਭੋਲੇ ਜੇ ਬਣ ਕੇ ਕਹਿੰਦੇ ਸੀਗੇ, ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲੋਂ ਮੇਂ ਬੰਦ ਕਰੇਂਗੇ। ਉਹ ਕਿੱਥੇ ਚਲੇ ਗਏ? ਹੁਣ ਕਹਿ ਰਹੇ ਕਾਨੂੰਨ ਬਣਾਉਣਾ ਹੈ। ਸਾਢੇ ਤਿੰਨ ਸਾਲ ਤੱਕ ਕਿਆ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ਨਾਕਾਮ ਰਹੇ? ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ ਤਿੰਨ ਸਾਲ ਦੀ ਤੁਹਾਡੀ ਨਾਕਾਮੀ ਆ, ਤੁਸੀਂ ਇਹਨੂੰ ਐਡਮਿਟ ਕਰਦੇ ਪਏ ਜੇ। ਔਰ ਜਿਹੜੀਆਂ ਬੇਅਦਬੀਆਂ ਸਾਢੇ ਤਿੰਨ ਸਾਲ ਚ ਹੋਈਆਂ, ਤੁਹਾਡੇ ਰਾਜ ਦੌਰਾਨ ਹੋਈਆਂ, ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ। ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ, ਮੁੱਦੇ ਬਦਲ ਰਹੇ ਜੀ। ਸਾਢੇ ਅੱਠ ਹਜ਼ਾਰ ਕਰੋੜ ਦਾ ਲੋਨ ਲੈ ਲਿਆ, ਚਾਰ ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ, ਚਾਰ ਲੱਖ ਕਰੋੜ ਦੇ। ਆਪਾਂ ਗੱਲ ਕਰਦੇ ਪਏ ਹਾਂ ਹੁਣੇ ਸੌ ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਰਨ ਚ। ਹਰ ਰੋਜ਼ ਸੌ ਕਰੋੜ ਰੁਪਏ ਕਰਜ਼ਾ ਚੜਦਾ ਪਿਆ ਪੰਜਾਬ ਤੇ, ਹਰ ਰੋਜ਼ ਸੌ ਕਰੋੜ ਰੁਪਏ। ਔਰ ਸਾਢੇ ਅੱਠ ਹਜ਼ਾਰ ਕਰੋੜ ਹੁਣ ਲਿਆ ਤਿੰਨ ਮਹੀਨਿਆਂ ਵਾਸਤੇ, ਅਗਲੇ ਤਿੰਨ ਮਹੀਨਿਆਂ 'ਚ ਫਿਰ ਨੌ ਕਰੋੜ ਲੈ ਨੌ ਹਜ਼ਾਰ ਕਰੋੜ ਲੈਣਗੇ। ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ। ਇਹ ਆਮ ਆਦਮੀ ਪਾਰਟੀ ਨਹੀਂ, ਕਰਜ਼ਾ ਚੁੱਕ ਪਾਰਟੀ ਆ। ਔਰ ਹੁਣ ਕਹਿ ਰਿਹਾ ਜਦੋਂ ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਵਿਗੜ ਗਿਆ, ਐਕਸਟੋਰਸ਼ਨ ਇੰਨੀ ਹੋ ਰਹੀ ਆ, ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ। ਮਨੀਸ਼ ਸਿਸੋਦੀਆ ਜੀ ਨੂੰ ਸੌ ਗਨਮੈਨ ਦੇ ਦਿੱਤੇ ਨੇ, ਸਤਿੰਦਰ ਜੈਨ ਜੀ ਕੋਲ ਸਵਾ ਸੌ ਗਨਮੈਨ ਨੇ, ਨਾਇਰ ਕੋਲ ਇੱਕ ਸੌ ਤੀਹ ਗਨਮੈਨ ਨੇ। ਉਹ ਵਿਪਬ ਵਿਪੁਲ ਪੀਏ ਕੀ ਹੈ, ਬੈਬਬ ਬਿਬਬ ਬਿਬਬ ਕੋਈ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਹੈਗੇ, ਬੜਾ ਔਖਾ ਨਾਮ ਲੈਣਾ। ਉਹਦੇ ਕੋਲ ਡੇਢ ਸੌ ਪੀਏ ਨੇ, ਡੇਢ ਸੌ ਗਨਮੈਨ ਨੇ, ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ। ਮਨੀਸ਼ ਸਿਸੋਦੀਆ ਜੀ ਸੁਣਿਆ ਉਨਤਾਲੀ ਸੈਕਟਰ ਕੋਠੀ ਲੈ ਲਈ ਆ, ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ, ਮਨ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ 'ਚ ਰਹਿ ਰਹੇ ਨੇ, ਉੱਥੇ ਹੀ ਉਹਨਾਂ ਦੇ ਨਾਇਰ ਪੀਏ ਰਹਿ ਰਹੇ ਨੇ। ਹੁਣ ਜਦੋਂ ਬੇਅਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀਆਂ ਜੋ ਡਿਸਕੰਟੈਂਟ ਦਾ, ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ, ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ, ਬਹਾਨੇ ਲੱਭ ਲੱਭ ਕੇ ਇੱਧਰ ਉੱਧਰ ਕਰਦੀ ਆ। ਅੱਜ ਪੰਜਾਬ ਦੇ ਲੋਕ ਪੁੱਛਦੇ ਨੇ, ਆ ਮੋਗੇ ਦੇ ਅੰਦਰ ਅਨਲਜੀਤ ਕੰਬੋਜ ਇੱਕ ਕਰੋੜ ਰੁਪਏ ਫਰੌਤੀ ਮੰਗੀ, ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਰਟ ਕਚਹਿਰੀ ਭੱਜਿਆ ਫਿਰਦਾ ਏ, ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ। ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ, ਤੈਨੂੰ ਗਨਮੈਨ ਨਹੀਂ ਦੇ ਸਕਦੇ। ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ? ਉਹਨੇ ਫੇਰ ਦਰਖਾਸਤ ਲਾਈ, ਉਹਨੂੰ ਦੋ ਤਿੰਨ ਦਿਨ ਲਈ ਇੱਕ ਆਦਮੀ ਦਿੱਤਾ, ਫਿਰ ਕਹਿੰਦੇ ਮਨੀਸ਼ ਸਿਸੋਦੀਆ ਜੀ ਆ ਗਏ ਨੇ ਪੰਜਾਬ ਤੋਂ, ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ, ਤੈਨੂੰ ਸੁਰੱਖਿਆ ਹਟਾਤੀ ਉਹਦੀ। ਫੇਰ ਕਿਆ ਮਨੀਸ਼ ਸਿਸੋਦੀਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਅਬੋਹਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ। ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ, ਆਮ ਆਦਮੀ ਪਾਰਟੀ ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ। ਸਾਢੇ ਤਿੰਨ ਸਾਲ ਬਾਅਦ ਤੁਹਾਨੂੰ ਸੁੱਤੇ ਉੱਠੇ ਜੇ, ਕਿੱਥੇ ਸੀਗੇ ਸਾਢੇ ਤਿੰਨ ਸਾਲ ਤੱਕ ਭਗਵੰਤ ਮਾਨ ਜੀ ਤੁਸੀਂ? ਕਿੱਥੇ ਸੀਗੇ ਮਨੀਸ਼ ਸਿਸੋਦੀਆ ਜਿਹਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ? ਔਰ ਅਨਕਰਾਊਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ, ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ, ਮੁੱਦੇ ਬਦਲਣ ਦੇ ਤਰੀਕੇ।
ਸਿਰਸਾ ਸਾਹਿਬ, ਦੋ ਹਜ਼ਾਰ ਅਠਾਰਾਂ ਵਿੱਚ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਪਾਸ ਕੀਤਾ ਸੀ ਬੇਅਦਬੀਆਂ ਦੇ ਮਾਮਲੇ 'ਚ, ਪਰ ਉਹ ਪਿਛਲੇ ਸੱਤ ਅੱਠ ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਦੇ ਕੋਲ ਪਿਆ ਰਿਹਾ। ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਬਣ ਕੇ ਰਾਸ਼ਟਰਪਤੀ
ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ। ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ, ਜੇ ਸਿਕਿਉਰਿਟੀ ਲੈਣੀ ਹੋਵੇ ਤੇ ਉਹ ਤਾਂ ਲੈ ਕੇ ਦੇਣੀ ਆਉਂਦੀ ਅਰਵਿੰਦ ਕੇਜਰੀਵਾਲ ਜੀ ਨੂੰ, ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ, ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ। ਇਹਦੇ 'ਚ ਕਿੱਡੀ ਗੱਲ ਸੀਗੀ? ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ, ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ, ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ, ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ, ਕਿਉਂ ਨਹੀਂ ਜਾ ਕੇ ਗੱਲ ਕੀਤੀ? ਬਹਾਨੇ ਲੱਭਦੇ ਪਏ ਨੇ, ਬਹਾਨੇ। ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾ ਰਹੇ, ਇਸ ਕਰਕੇ ਬਹਾਨੇ ਲੱਭਦੇ ਪਏ।
सर, ओवर एज जो व्हीकल्स है दिल्ली में, उसको लेकर सर दिल्ली का क्या स्टैंड है?
ਸਿਰਸਾ ਜੀ,
क्योंकि लगातार उसमें फ्लिप हाँ, फ्लिप फ्लॉप बार बार हो रहा है।
ਫੇਰ ਦੁਬਾਰੇ ਫੈਸਲਾ ਆ ਗਿਆ ਵੀ ਬੰਦ ਕਰਾਂਗੇ।
तो क्या पहले कहा था कि जो है एक्सटेंशन, नहीं नहीं बताइए क्या उस पर क्या डिसीजन है, मतलब दिल्ली सरकार का क्या?
ਕਿੰਨੇ ਫਲਿਪ ਫਲੌਪ ਹੋ ਰਿਹਾ? ਨਹੀਂ ਨਹੀਂ, ਫਲਿਪ ਫਲੌਪ ਕੌਣ ਕਰ ਰਿਹਾ? ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ, ਇਹ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ, ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ। ਜਦੋਂ ਠੰਡ ਲੱਗਦੀ ਆ ਨਾ, ਤੇ ਜਿਹੜਾ ਪਹਿਲਵਾਨ ਹੁੰਦਾ ਉਹਨੂੰ ਥੋੜੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਆ। ਇਹ ਜੋ ਲੁਟੇਰੇ ਉੱਥੋਂ ਆਏ ਨੇ, ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜੇ ਦਿਨਾਂ 'ਚ, ਦੇਖਿਓ ਜੀ।
ਨਹੀਂ, ਪਰ ਹੁਣ ਤਾਂ ਤੁਹਾਡੀ ਸਰਕਾਰ ਆ, ਕਿਹਾ ਜਾ ਰਿਹਾ ਕਿ ਨਵੰਬਰ 'ਚ ਬੰਦ ਹੋ ਜਾਣਗੀਆਂ ਪੈਟਰੋਲ ਡੀਜ਼ਲ ਦੀਆਂ, ਨਹੀਂ ਤੇਲ ਪਏਗਾ।
ਸਰਕਾਰ ਦਾ ਆਰਡਰ ਨਹੀਂ ਹੈ, ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ। ਅੱਸੀ ਹਜ਼ਾਰ ਗੱਡੀਆਂ, ਬੜਾ ਇੰਪੋਰਟੈਂਟ ਆ, ਨੋਟ ਕਰ ਲਿਓ ਜੇ, ਅੱਸੀ ਹਜ਼ਾਰ ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ। ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਂਚ ਜਾਣਕਾਰੀ ਲਈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ, ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ। ਉਹ ਅੱਸੀ ਹਜ਼ਾਰ ਗੱਡੀਆਂ ਕਿਹਨੂੰ ਦੇ ਦਿੱਤੀਆਂ ਆਮ ਆਦਮੀ ਪਾਰਟੀ ਨੇ? ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ, ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ, ਨਵੀਆਂ ਵਿਕਣਗੀਆਂ। ਔਰ ਉਹਦੇ ਚੱਲਦੇ ਨਾ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ। ਕਿਸੇ ਕੋਰਟ ਨੇ ਉਹਨਾਂ ਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ। ਮੈਂ ਔਰ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ, ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ। ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ। ਇਹਦਾ ਪਰਪਸ ਕੀ ਸੀਗਾ? ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਰਸੀਡੀਜ਼ ਵਰਗੀਆਂ, ਬੀ ਐਮ ਡਬਲਿਊ ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ, ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਵਾ ਕੇ ਉਹਨਾਂ ਨੂੰ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਇਆ ਮਿਲਿਆ। ਕੌਣ ਲੈ ਗਿਆ ਗੱਡੀ ਅੱਜ ਤੱਕ ਪਤਾ ਨਹੀਂ, ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ। ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ, ਜਵਾਬ ਦਿਓ, ਅੱਸੀ ਹਜ਼ਾਰ ਗੱਡੀਆਂ ਕਿੱਥੇ ਗਈਆਂ? ਅਸੀਂ ਲਿਖਿਆ ਸੀ ਸੀਯੂਕੇਐਮ ਨੂੰ ਕਿ ਅਸੀਂ ਅਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ। ਸੀਯੂਕੇਐਮ ਨੇ ਛੇ ਮਹੀਨੇ ਦਾ ਸਾਨੂੰ ਟਾਈਮ ਦਿੱਤਾ ਹੈ, ਇੱਕ ਨਵੰਬਰ ਦੋ ਹਜ਼ਾਰ ਪੱਚੀ ਤੱਕ ਦਾ। ਅਸੀਂ ਧੰਨਵਾਦ ਕਰਦੇ ਹਾਂ। ਇਸੇ ਦੌਰਾਨ ਅਸੀਂ ਆਪਣੀ ਬਾਕੀ ਲੀਗਲ ਰੈਮੇਡੀਜ਼ ਵੀ ਐਕਸਪਲੋਰ ਕਰਾਂਗੇ।
ਸਿਰਸਾ ਜੀ, ਅਰਵਿੰਦ ਕੇਜਰੀਵਾਲ ਕਹਿ ਰਹੇ ਸੀਗੇ, ਕਹਿੰਦੇ ਜਿਹੜੇ ਆਮ ਆਦਮੀ ਪਾਰਟੀ ਕਲੀਨਿਕ ਖੋਲੇ ਸੀਗੇ ਅਸੀਂ, ਅਹ,
ਸਿਰਸਾ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ?
ਜ਼ਰੂਰੀ ਹੈ।
ਮੁਹੱਲਾ ਕਲੀਨਿਕ ਦਿੱਲੀ ਦੇ ਵਿੱਚ ਖੋਲੇ ਸੀ, ਕਹਿੰਦੇ ਦਿੱਲੀ ਸਰਕਾਰ ਉਹਨਾਂ ਨੂੰ ਬੰਦ ਕਰ ਰਹੀ ਹੈ।
ਦੇਖੋ, ਉੱਥੇ ਤਾਂ ਇਹਨਾਂ ਦਾ ਇਲਾਜ ਹੁੰਦਾ ਸੀ, ਹੋਰ ਤੇ ਕਿਸੇ ਦਾ ਹੁੰਦਾ ਨਹੀਂ ਸੀ, ਤੇ ਇਹ ਸਾਰੇ ਭਗੌੜੇ ਤੇ ਪੰਜਾਬ 'ਚ ਆ ਗਏ। ਦੇਖੋ, ਦਿੱਲੀ ਦੇਸ਼ ਦੀ ਰਾਜਧਾਨੀ, ਮੈਂ ਦੱਸਣਾ ਚਾਹੁੰਦਾ ਏ, ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ, ਪੋਟਾ ਕੈਬਿਨ, ਪੋਟਾ ਕੈਬਿਨ ਸੜਕਾਂ ਤੇ ਲੈ ਕੇ ਰੱਖੇ, ਪੋਟਾ ਕੈਬਿਨ, ਉਹਦੇ 'ਚ ਜਾਨਵਰਾਂ ਦਾ ਇਲਾਜ ਨਾ ਹੋਵੇ, ਉਹਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ। ਜਦੋਂ ਆਤਿਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ 'ਚ ਇਲਾਜ ਕਰਾਇਆ ਹੈ, ਕਹਿੰਦੇ ਫਰੈਂਕਲੀ, ਮੈਂ ਉਹਨਾਂ ਦਾ ਵਰਡ ਦੱਸ ਰਿਹਾ, ਫਰੈਂਕਲੀ ਦੇਖੋ ਮੈਂ ਤਾਂ ਕਭੀ ਉਨਮੇਂ ਗਈ ਨਹੀਂ, ਫਰੈਂਕਲੀ। ਇਹ ਆਪਣੀ ਇਹਨਾਂ ਦੀ ਸੋਚ ਆ। ਮੈਂ ਪੁੱਛਦਾ, ਜਿਹੜੇ ਮਹਿਲਾ ਕਲੀਨਿਕ 'ਚ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ, ਮਨੀਸ਼ ਸਿਸੋਦੀਆ ਦਾ ਇਲਾਜ ਹੋਇਆ, ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ? ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ। ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ 'ਚ ਜਾ ਕੇ ਇਲਾਜ ਕਰਾਉਣਗੇ, ਮਨੀਸ਼ ਸਿਸੋਦੀਆ ਜੀ ਕਰਾਉਣਗੇ, ਸਤਿੰਦਰ ਜੈਨ ਜੀ ਕਰਾਉਣਗੇ, ਤੇ ਕਿਆ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ? ਉਹ ਵੀ ਕਰਾ ਸਕਦੇ ਨੇ। ਇਸ ਕਰਕੇ ਦਸ ਲੱਖ ਰੁਪਏ ਨੂੰ ਦਿੱਤਾ ਜਾਂਦਾ ਏ, ਭਾਵੇਂ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣ, ਭਾਵੇਂ ਸਰਕਾਰੀ 'ਚ ਕਰਾਉਣ, ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ। ਇਹ ਇਹਨਾਂ ਦਾ ਫਰਾਡ ਮਾਡਲ ਸੀਗਾ। ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ 'ਚ ਲੁੱਟਣ ਦਾ ਕੰਮ ਕਰਦੇ, ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼। ਔਰ ਉੱਥੇ ਕੀ ਦਿਖਾਇਆ ਗਿਆ? ਇੱਕ ਇੱਕ ਦਿਨ ਦੇ ਅੰਦਰ, ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਇੱਕ ਆਦਮੀ ਨੇ, ਡਾਕਟਰ ਨੇ ਪੰਜ ਪੰਜ ਸੌ ਪੇਸ਼ੈਂਟ ਦਾ ਚੈੱਕਅਪ ਦਿਖਾਇਆ, ਜਦੋਂ ਕਿ ਹਰ ਸੈਕਿੰਡ ਵੀ ਚੈੱਕਅਪ ਕਰੇ ਤਾਂ ਵੀ ਪੰਜ ਸੌ ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ। ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਇਹਨਾਂ ਨੇ।
ਪਰ ਇਹ ਤਾਂ ਕਹਿੰਦੇ ਅਮਰੀਕਾ ਦੀਆਂ ਚੋਣਾਂ ਸਾਡੇ ਇਸ ਮਾਡਲ ਤੇ ਲੜੀਆਂ ਜਾ ਰਹੀਆਂ ਨੇ, ਕੱਲ੍ਹ ਹੀ ਕਹਿ ਕੇ ਹਟੇ।
ਨਹੀਂ, ਇਹ ਤੇ ਜਿਹੜਾ ਹੁਣ ਬਣਿਆ ਏ ਪ੍ਰਧਾਨ ਰਾਸ਼ਟਰਪਤੀ, ਪਤਾ ਨਹੀਂ ਤੁਹਾਨੂੰ, ਉਹ ਵੀ ਇਹਨਾਂ ਤੋਂ ਲੈ ਕੇ ਗਿਆ ਸੀ ਨਾ ਸਾਰੀ ਸਕੀਮ। ਜਦੋਂ ਜੇਲ੍ਹ ਸੀਗਾ ਤਿਹਾੜ, ਉਦੋਂ ਜੇਲ੍ਹ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ, ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ। ਤੇ ਇਹ ਜਿਹੜਾ ਹੁਣ ਰਾਸ਼ਟਰਪਤੀ, ਇਹਦੇ ਤੋਂ ਵੀ ਇਹਨਾਂ ਨੇ ਗੱਲਬਾਤ ਕਰਕੇ ਲਈ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ।
सिरसा साहब, ये जो गाड़ियों वाला मामला है, इस पे पूरे देश की नजर है कि दिल्ली कैसे लागू करता है, तो आपने जो
ਕਰਾਂਗੇ। ਅਗਲੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ, ਜੋ ਅੱਜ ਸੈਸ਼ਨ ਬਣਾਉਣ ਦੀ ਕੱਲ੍ਹ ਗੱਲ ਕੀਤੀ ਗਈ ਆ, ਇਹ ਡਿਵਰਜਨ ਆ।
ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ। ਬੜੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੈਂਡਾਈ ਕਿਆ ਹੈ, ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ, ਪਹਿਲਾਂ ਹੀ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬਬੰਦੀ, ਜਦੋਂ ਸ਼ਰਾਬ ਦੇ ਨਾਲ ਪਾਲਿਸੀ ਲਿਆਂਦੀ ਹੈ ਕਿ ਅਸੀਂ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਦੋਂ ਕਹਿ ਦੇਣ ਤੇ ਸਮਝ ਲਿਆ ਕਰੋ ਜੇ ਕਿ ਸੌ ਦੋ ਸੌ ਕਰੋੜ ਰੁਪਏ ਅਰਵਿੰਦ ਕੇਜਰੀਵਾਲ ਜੀ ਦੇ ਘਰ ਆਉਣ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡ ਵਰਡ ਆ। ਇਸ ਵਾਸਤੇ ਜਦੋਂ ਕ੍ਰਾਂਤੀ ਕਹਿਣ, ਫਟਾਫਟ ਕੁਰਸੀਆਂ ਛੱਡ ਕੇ ਖੜੇ ਹੋ ਜਾਇਆ ਕਰੋ ਵੀ ਪੈ ਗਿਆ ਸਿਆਪਾ, ਲੈ ਗਿਆ, ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਇੱਕ ਵਾਰ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ, ਕੋਈ ਕ੍ਰਾਂਤੀ ਇਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ ਵੱਡੇ ਬਿਲਡਰਾਂ ਤੋਂ ਪੈਸੇ ਲਏ ਗਏ ਨੇ, ਜਿਵੇਂ ਸ਼ਰਾਬ ਪਾਲਿਸੀ ਅੰਦਰ ਸਾਊਥ ਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ ਵੱਡੇ ਪ੍ਰਾਪਰਟੀ ਡੀਲਰਾਂ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ, ਉਹ ਜ਼ਮੀਨਾਂ ਖਰੀਦਣਗੇ, ਹੁਣ ਉਹ ਲਾਇਸੈਂਸ ਲਗਾਉਣਗੇ, ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਲੱਗੇ ਆ। ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ। ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ, ਮੈਂ ਉਦੋਂ ਮੁਕੱਦਮੇ ਦਰਜ ਹੋਏ। ਮੈਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਐਸੀਆਂ, ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ ਜੇ ਉਹਨਾਂ ਤੋਂ, ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ, ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ, ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ।
ਸਿਰਸਾ ਸਾਹਿਬ, ਸਰ,
ਸਿਰਸਾ
ਐਸਵਾਈਐਲ ਨੂੰ ਲੈ ਕੇ ਅੱਜ ਬੈਠਕ ਚੱਲ ਰਹੀ ਆ ਦਿੱਲੀ ਦੇ ਵਿੱਚ, ਦੋਨਾਂ ਸੂਬਿਆਂ ਦੇ ਮੁੱਖ ਮੰਤਰੀ ਮੌਜੂਦ ਨੇ।
ਸਿਰਸਾ ਸਾਹਿਬ, ਇੱਕ ਬੇਅਦਬੀ ਦਾ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈਗੀ ਹੈ, ਕਿਉਂਕਿ ਤੁਸੀਂ ਐਜ਼ ਸਿੱਖ ਲੀਡਰ ਵੀ ਹੈਗੇ ਹੋ, ਰਿਪਰੈਜ਼ੈਂਟ ਵੀ ਕਰ ਰਹੇ ਸੀਗੇ, ਕੀ ਮੰਨਣਾ ਹੈਗਾ ਕਿ ਬੇਅਦਬੀ ਦਾ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਸਫੀਸ਼ੀਐਂਟ ਹੈ?
ਨਹੀਂ, ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ। ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ, ਪਰ ਮੈਂ ਕਹਿ ਰਿਹਾ ਸਾਢੇ ਤਿੰਨ ਸਾਲ ਕਿਉਂ ਨਹੀਂ ਲਿਆਏ? ਜੇ ਕੋਈ ਕਾਨੂੰਨ ਹੈਗਾ ਸੀ ਤੇ ਸਾਢੇ ਤਿੰਨ ਸਾਲ ਤੋਂ ਕਿਆ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ? ਕਿਆ ਜਿਹੜੀਆਂ ਪਹਿਲਾਂ ਬੇਅਦਬੀਆਂ ਉਹਨਾਂ ਦਾ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ? ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ, ਜੋ ਪੰਜਾਬ ਕਰਜ਼ੇ 'ਚ ਡੁੱਬ ਗਿਆ ਹੈ, ਰੋਜ਼ ਕਰਜ਼ੇ ਦੀਆਂ ਖਬਰਾਂ ਛਪ ਰਹੀਆਂ ਨੇ, ਜੋ ਪੰਜਾਬ 'ਚ ਕ੍ਰਾਈਮ ਹੋ ਰਿਹਾ ਹੈ, ਜੋ ਕ੍ਰਾਈਮ ਦੀਆਂ ਖਬਰਾਂ ਛਪ ਰਹੀਆਂ ਨੇ, ਜੋ ਪੰਜਾਬ ਦੀਆਂ ਜ਼ਮੀਨਾਂ ਹਥਿਆਈਆਂ ਜਾ ਰਹੀਆਂ ਨੇ, ਜੋ ਉਹਦੀਆਂ ਖਬਰਾਂ ਛਪ ਰਹੀਆਂ ਨੇ, ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ।
ਲਾਅ ਐਂਡ ਆਰਡਰ ਤੇ ਬਹਿਸ ਦੀ ਚੈਲੰਜ ਕੀਤਾ ਜਾ ਰਿਹਾ ਹੈਗਾ, ਸਰਕਾਰ ਨੂੰ ਕਰਨੀ ਚਾਹੀਦੀ ਹੈ ਜੀ।
ਕੋਈ ਨਹੀਂ ਕਰਨਗੇ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ। ਮੈਂ ਤੇ ਵੀ ਮੰਗ ਕਰੂੰਗਾ, ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ, ਪਤਾ ਲੱਗ ਜੂਗਾ ਭਗਵੰਤ ਨੂੰ।
ਸਰ, ਬੇਅਦਬੀਆਂ ਤਾਂ ਅਕਾਲੀ ਸਰਕਾਰ 'ਚ ਵੀ ਹੋਈਆਂ ਕਾਫੀ। ਤੁਹਾਨੂੰ ਨਹੀਂ ਲੱਗਦਾ ਕਾਨੂੰਨ ਉਸ ਸਮੇਂ ਵੀ ਬਣਨਾ ਚਾਹੀਦਾ ਸੀ?
ਬਿਲਕੁਲ ਬਣਨਾ ਚਾਹੀਦਾ ਸੀਗਾ। ਉਹਨਾਂ ਨੂੰ ਬੁਲਾ ਕੇ ਪੁੱਛੋ। ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ।
ਕਿ ਪਹਿਲਾਂ ਕਾਂਗਰਸ ਨਾਕਾਮ ਰਹੀ, ਉਸ ਤੋਂ ਪਹਿਲਾਂ ਅਕਾਲੀ ਦਲ ਨਾਕਾਮ ਰਹੀ, ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ। ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ, ਸਾਢੇ ਤਿੰਨ ਸਾਲ 'ਚ ਕਿਉਂ ਨਹੀਂ ਕੀਤਾ? ਇਹ ਮੇਰਾ ਸਵਾਲ ਆ। ਨਾ ਬੇਅਦਬੀਆਂ ਵਾਸਤੇ ਕਾਨੂੰਨ ਬਣਾਇਆ ਸਾਢੇ ਤਿੰਨ ਸਾਲ 'ਚ, ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ ਸਾਢੇ ਤਿੰਨ ਸਾਲ 'ਚ, ਅੱਜ ਵੀ ਨਹੀਂ ਦਿੱਤਾ ਕਿਸੇ ਨੂੰ, ਨਾ ਹਜ਼ਾਰ ਰੁਪਇਆ ਭੈਣ ਨੂੰ ਪੈਨਸ਼ਨ ਮਿਲੀ, ਨਾ ਕਰਜ਼ਾ ਮਾਫ ਹੋਇਆ। ਹੋਇਆ ਕੀ ਆ? ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ। ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ।
ਸਰਸਾ ਸਾਹਿਬ, ਐਸਵਾਈਐਲ ਨੂੰ ਲੈ ਕੇ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ, ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਨੇ, ਹਰਿਆਣਾ ਦੇ ਵੀ ਤੇ ਪੰਜਾਬ ਦੇ ਵੀ, ਉਹਨੂੰ ਲੈ ਕੇ ਪਹਿਲਾਂ ਹੀ ਮੀਟਿੰਗਾਂ ਹੋਈਆਂ, ਹੱਲ ਹਜੇ ਤੱਕ ਨਹੀਂ ਹੋਇਆ।
ਉਹ ਤਾਂ ਦੇਖੋ ਹੁਣ ਜੋ ਮੁੱਖ ਮੰਤਰੀ ਗੱਲ ਕਰ ਰਹੇ, ਮੈਂ ਤਾਂ ਕੀ ਦੱਸ ਸਕਦਾ।
ਸਰ ਜੀ, ਇੱਕ ਬੇਅਦਬੀ ਨੂੰ ਲੈ ਕੇ
ਸਿਰਸਾ ਸਾਹਿਬ, ਡੈਥ ਪੈਨਲਟੀ ਦੀ ਗੱਲ ਹੋ ਰਹੀ ਹੈ, ਬੇਅਦਬੀ ਨੂੰ ਲੈ ਕਰਕੇ।
ਹੋਣੀ ਚਾਹੀਦੀ ਹੈ।
ਤੁਸੀਂ ਹੱਕ ਮੇ ਹੋ ਕਿ ਡੈਥ ਪੈਨਲਟੀ ਹੋਣੀ ਚਾਹੀਦੀ ਹੈ?
ਸਰ ਜੀ, ਇੱਕ ਬੇਅਦਬੀ
ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ, ਬਹੁਤ ਸੀਰੀਅਸ ਇਸ਼ੂ ਹੈ।
ਅਬੋਹਰ ਵਾਲੇ ਮਸਲੇ ਤੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਹੋ, ਤੁਸੀਂ ਉਹਨੇ
ਬਿਲਕੁਲ, ਮੈਂ ਕਹਿ ਰਿਹਾ ਸੀਬੀਆਈ ਦੀ ਜਾਂਚ ਹੋਏ, ਪਤਾ ਲੱਗ ਜਾਊਗਾ। ਇਹ ਸਾਰੇ ਐਕਸਟੋਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ। ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ। ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ। ਪਿਛਲੇ ਦਿਨਾਂ 'ਚ ਬਠਿੰਡੇ ਚੁੱਕ ਕੇ ਸੀਆਈਏ ਸਟਾਫ ਨੇ ਮਾਰ ਦਿੱਤਾ ਸੀਗਾ। ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਜੋ ਵੇਲਾ ਸੀ ਉਸ ਵੇਲੇ ਦਾ, ਜਿਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਉਹੋ ਜਿਹੇ ਹਾਲਾਤ ਦੁਬਾਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ। ਇਹਦੀ ਜਾਂਚ ਹੋਣੀ ਚਾਹੀਦੀ, ਸੀਬੀਆਈ ਦੀ ਇਨਕੁਆਇਰੀ ਹੋਈ ਤੇ ਭਗਵੰਤ ਮਾਨ ਬਾਹਰ ਨਹੀਂ ਆਏਗਾ, ਮੇਰੀ ਗੱਲ ਲਿਖ ਕੇ ਰੱਖੋ।
ਖੋਖਰ ਸਾਹਿਬ, ਖੋਖਰ ਸਾਹਿਬ, ਇੱਧਰ ਇੱਧਰ।
ਬੇਅਦਬੀ ਇੱਕ ਬੇਅਦਬੀ ਦਾ ਬੇਅਦਬੀ ਨੂੰ ਲੈ ਕੇ ਇੱਕ ਸਵਾਲ ਵੱਡਾ ਪਲੀਜ਼। ਤੁਸੀਂ ਸਰਕਾਰ ਦੇ ਵਿੱਚ ਰਹੇ ਅਕਾਲੀ ਭਾਜਪਾ ਵੇਲੇ, ਉਦੋਂ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਕਰਾਈਆਂ।